ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਭਾਈਏ ਦੇ ਪਾਸ ਆਏ, ਆ ਕੇ ਆਖਣ ਲੱਗੇ ਵੀ ਆਪਾਂ ਲੇਖਾ ਕਰੀਏ, ਹਿਸਾਬ ਕਰੀਏ। ਤਾਂ ਭਾਈਏ ਨੇ, ਜੈ ਰਾਮ ਨੇ ਆ ਕੇ ਅਰਜ਼ ਕੀਤੀ ਨਵਾਬ ਦੇ ਪਾਸ, ਨਵਾਬ ਸਲਾਮਤ, ਨਾਨਕ ਆਪਦਾ ਮੋਦੀ ਅਰਜ਼ ਕਰਦਾ ਜੋ ਹਿਸਾਬ ਸਰਕਾਰ ਲੈ ਲਵੇ ਤਾਂ ਚੰਗੀ ਗੱਲ ਹੈ। ਨਵਾਬ ਆਂਹਦਾ, ਜੈ ਰਾਮ, ਨਾਨਕ ਨੂੰ ਬੁਲਾ ਕੇ ਲਿਆਓ। ਜੈ ਰਾਮ ਨਿਧੇ ਬ੍ਰਾਹਮਣ ਨੂੰ ਭੇਜ ਕੇ ਗੁਰੂ ਨਾਨਕ ਜੀ ਨੂੰ ਬੁਲਾ ਭੇਜਿਆ। ਗੁਰੂ ਨਾਨਕ ਜੀ ਵਹੀਆਂ ਲੈ ਕੇ ਆਏ। ਜੈ ਰਾਮ ਤੇ ਨਾਨਕ ਜੀ ਵੀ ਨਵਾਬ ਦੀ ਕਚਹਿਰੀ ਚ ਆਏ। ਬਾਬਾ ਨਾਨਕ ਜੀ ਬੜੇ ਪ੍ਰਸੰਨ ਹੋਏ, ਆ ਨਵਾਬ ਨੂੰ ਸਲਾਮ ਕੀਤੀ, ਵਹੀਆਂ ਵੀ ਸਾਥ ਲੈ ਕੇ ਪਹੁੰਚੇ। ਅੱਗੋਂ ਨਵਾਬ ਆਂਹਦਾ, ਰੇ ਮੋਦੀ, ਤੇਰਾ ਨਾਮ ਕੀ ਹੈ? ਗੁਰੂ ਜੀ ਆਂਹਦੇ, ਨਵਾਬ ਸਲਾਮਤ, ਮੇਰਾ ਨਾਮ ਨਾਨਕ ਨਿਰੰਕਾਰੀ ਹੈ। ਨਵਾਬ ਆਂਹਦਾ, ਜੈ ਰਾਮ, ਮੈਂ ਕੁਝ ਸਮਝਿਆ ਨਹੀਂ, ਇਹ ਕਿਆ ਆਖਦਾ? ਫਿਰ ਜੈ ਰਾਮ ਨੇ ਫਾਰਸੀ ਵਿੱਚ ਨਵਾਬ ਨੂੰ ਆਖਿਆ, ਨਵਾਬ ਜੀ, ਜਿਹਨੂੰ ਆਪ ਬੇਚੂਨ ਬੇਨਮੂਨ ਔਰ ਸੁਭਾਅ ਜਿਹਦਾ ਰੰਗ ਰੂਪ ਨਮੂਨ ਕੋਈ ਨਹੀਂ, ਉਸ ਕਰਨਹਾਰ ਦੀ ਸਿਫਤ ਕਰਨ ਵਾਲਾ ਮੈਂ ਬੰਦਾ ਹਾਂ। ਇਹ ਸੁਣ ਕੇ ਨਵਾਬ ਹੱਸ ਪਿਆ। ਆਂਹਦਾ, ਜੈ ਰਾਮ, ਇਹ ਮੋਦੀ ਦਾ ਵਿਆਹ ਹੋਇਆ ਕਿ ਨਹੀਂ? ਜੈ ਰਾਮ ਬੋਲਿਆ, ਨਵਾਬ ਸਲਾਮਤ, ਹੁਣ ਨਾਨਕ ਜੀ ਦਾ ਵਿਆਹ ਕਰਨਾ ਹੈ ਅਸੀਂ, ਆਪ ਦੀ ਮਿਹਰਬਾਨੀ ਹੋਵੇਗੀ ਤੇ ਵਿਆਹ ਹੋ ਜਾਵੇਗਾ। ਨਵਾਬ ਹੱਸ ਕੇ ਹਾਸੀ ਕਰਦਾ, ਮਖੌਲ ਕਰਦਾ, ਆਂਹਦਾ, ਤਾਂ ਹੀ ਇਹ ਆਖਦਾ ਮੈਂ ਉਸ ਕਰਨਹਾਰ ਦਾ ਬੰਦਾ, ਜਿਹਨੂੰ ਵੇਦ ਪੁਰਾਨ ਕਤੇਬ ਕਰਾਮ ਨੇਤ ਨੇਤ ਆਂਹਦੇ, ਜੋ ਬੇਹਿਸਾਬ ਹੈ, ਜਿਹਦਾ ਹਿਸਾਬ ਕੋਈ ਨਹੀਂ ਪਾਇਆ ਜਾਂਦਾ। ਉਹ ਤਾਂ ਸਿਫਤਾਂ ਦਾ ਸਾਹਿਬ ਹੈ, ਜਿਹਦਾ ਇਹ ਬੰਦਾ। ਇਹ ਬਾਤ ਓਨਾ ਚਿਰ ਸੱਚੀ ਹੈ ਜਦੋਂ ਤੱਕ ਵਿਆਹਿਆ ਨਹੀਂ ਜਾਂਦਾ। ਜਦੋਂ ਇਹਦੇ ਘਰ ਔਰਤ ਆ ਜਾਏਗੀ ਤਾਂ ਇਹ ਸਿਫਤੀ ਬੰਦਾ ਹੋਵੇਗਾ ਕਿ ਨਾ ਹੋਵੇਗਾ। ਪਿੱਛੇ ਜਿੰਨੇ ਜਪੀ ਤਪੀ ਰਿਖੀ ਮੁਨੀ ਫਕੀਰ ਹੋਏ ਨੇ, ਉਹ ਸਾਰੇ ਉਹਨਾਂ ਦੀ ਫਿਰ ਮੱਤ ਵਿਆਹ ਤੋਂ ਬਾਅਦ ਟਿਕਾਣੇ ਨਹੀਂ ਰਹੀ। ਅਣਗਿਣਤੀ ਐਸੇ ਹੋਏ। ਬਾਬਾ ਨਾਨਕ ਜੀ ਉੱਤਰ ਸੁਣ ਕੇ ਆਖਦੇ, ਨਵਾਬ ਜੀ, ਜਿਨ੍ਹਾਂ ਦੇ ਮਨ ਵਿੱਚ ਪਰਮੇਸ਼ਰ ਦਾ ਪ੍ਰੇਮ ਪੂਰਾ ਨਹੀਂ ਨਾ ਹੁੰਦਾ, ਇਹ ਗੱਲਾਂ ਉਹਨਾਂ ਦੀਆਂ ਨੇ। ਜਿਨ੍ਹਾਂ ਦਾ ਮਨ ਪਰਮੇਸ਼ਰ ਨਾਲ ਕਦੀ ਵਿੱਥ ਨਹੀਂ ਕਰਦਾ, ਹਰ ਵਕਤ ਬੰਦਗੀ ਮੇਂ ਪਰਮੇਸ਼ਰ ਦੀ ਜਿਨ੍ਹਾਂ ਦੇ ਲੱਗੀ ਹੋਈ ਹੈ, ਪਰਮੇਸ਼ਰ ਨੂੰ ਜਿਹੜੇ ਹਾਜ਼ਰਾ ਹਜ਼ੂਰ ਜਾਣਦੇ ਨੇ, ਕਦੀ ਭਗਵੰਤ ਨੂੰ ਦੂਰ ਨਹੀਂ ਜਾਣਦੇ, ਉਹਨਾਂ ਦੇ ਮਨ ਔਰਤ ਨੇ ਕਿਆ ਕਰਨਾ? ਜਿਸ ਔਰਤ ਦੀ ਦੇਹ ਲਹੂ ਮਿੱਝ ਹੱਡ ਚਮੜਾ ਦੇ ਨਾਲ ਭਰੀ ਹੋਈ ਹੈ, ਐਸੀ ਔਰਤ ਦਾ ਬਲ ਉਹਨਾਂ ਉੱਪਰ ਨਹੀਂ ਪੜਦਾ ਜਿਹੜੇ ਪਰਮੇਸ਼ਰ ਦਾ ਪੂਰਨ ਨਾਮ ਜਪਦੇ। ਉਹ ਪਰਮੇਸ਼ਰ ਦੇ ਪਿਆਰੇ ਜਿਹਨੂੰ ਜਪਦੇ ਪਰਮੇਸ਼ਰ ਰੂਪ ਹੋ ਜਾਂਦੇ। ਤਬ ਨਵਾਬ ਨਾਨਕ ਜੀ ਦੀ ਦ੍ਰਿੜ ਪ੍ਰਤੀਤ ਪਰਮੇਸ਼ਰ ਵੱਲ ਵੇਖ ਕੇ ਬਾਤ ਕਹਿਣ ਲੱਗਾ। ਨਵਾਬ ਨੇ ਹੱਸ ਕੇ ਕਿਹਾ, ਸੁਣੋ ਨਾਨਕ, ਮੈਂ ਬੜੀ ਵਾਰੀ ਸੁਣਿਆ ਵੀ ਤੂੰ ਸਾਡੇ ਬੜੇ ਟਕੇ ਲੁਟਾਉਂਦਾ, ਤੂੰ ਮੈਨੂੰ ਜਾਣਦਾ ਨਹੀਂ, ਮੈਂ ਦੌਲਤ ਖਾਨ ਲੋਧੀ ਹਾਂ। ਗੁਰੂ ਨਾਨਕ ਸਾਹਿਬ ਜੀ ਆਂਹਦੇ, ਨਵਾਬ ਸਲਾਮਤ, ਲੇਖਾ ਲੈ ਲਓ ਤੇ ਜੇ ਕੁਝ ਸਾਡਾ ਹਿਸਾਬ ਨਿਕਲੇ, ਉਹ ਆਪਦੀ ਖੁਸ਼ੀ ਆਵੇ ਤਾਂ ਦਿਓ, ਨਹੀਂ ਆਵੇ ਤਾਂ ਨਾ ਦਿਓ, ਝੂਠਾ ਸੱਚਾ ਹਿਸਾਬ ਕੀਤਿਆਂ ਵੇਖ ਲੈਣਾ। ਨਵਾਬ ਨੇ ਆਖਿਆ, ਜੈ ਰਾਮ, ਇਹ ਕਿਆ ਆਖਦਾ, ਇਹ ਕਿਸ ਰਾਸ ਬੋਲਦਾ? ਜੈ ਰਾਮ ਆਂਹਦਾ, ਨਵਾਬ ਸਲਾਮਤ, ਇਹ ਸੱਚ ਕਹਿੰਦਾ, ਇਹ ਖਤਾ ਵਾਲਾ ਨਹੀਂ। ਨਵਾਬ ਨੇ ਆਖਿਆ, ਜਾਦੂ ਰਾਏ ਨੂੰ ਬੁਲਾਓ। ਇਹ ਜਾਦੂ ਰਾਏ ਨਾ ਨਵਾਬ ਦਾ ਮੁਨਸ਼ੀ ਹੈ। ਆਦਮੀ ਬੁਲਾਉਣ ਗਿਆ, ਜਾਦੂ ਰਾਏ ਨੇ ਆ ਸਲਾਮ ਕੀਤੀ। ਨਵਾਬ ਨੇ ਹੁਕਮ ਦਿੱਤਾ, ਜਾਦੂ ਰਾਏ, ਨਾਨਕ ਤੋਂ ਤੂੰ ਹਿਸਾਬ ਲੈ ਲੈ। ਜਾਦੂ ਰਾਏ ਆਂਹਦਾ, ਭਲਾ ਨਵਾਬ ਸਲਾਮਤ, ਬਹੁਤ ਦਿਨਾਂ ਦਾ ਹਿਸਾਬ ਹੈ, ਵੇਖਦੇ ਹਾਂ ਕਿਹਦੀ ਤਰਫ ਕੁਝ ਵਾਧਾ ਘਾਟਾ ਨਿਕਲਦਾ, ਆਮਦਨ ਖਰਚ ਦੇਖ ਲਈਏ। ਬਾਰ-ਬਾਰ ਲੋਕ ਨਵਾਬ ਨੂੰ ਕਹਿੰਦੇ, ਨਾਨਕ ਮੋਦੀ ਖਾਨਾ ਲੁਟਾਉਂਦਾ, ਨਾਨਕ ਪੈਸੇ ਫਕੀਰਾਂ ਨੂੰ ਦਿੰਦਾ। ਇਹ ਬਾਤ ਨਵਾਬ ਦੀ ਸੁਣ ਕੇ ਜਾਦੂ ਰਾਏ ਵੀ, ਉਹਦੇ ਵੀ ਮਨ ਦੀ ਗੱਲ ਆਖਤੀ, ਜਾਦੂ ਰਾਏ ਦੇ ਮਨ ਦੀ, ਕਿ ਨਾਨਕ, ਜੋ ਪੈਸੇ ਤੁਮਾਰੀ ਤਰਫ ਨਿਕਲਣਗੇ, ਮੈਂ ਤੈਨੂੰ ਉੱਠਣ ਤਾਂ ਦਿਆਂਗਾ, ਪਹਿਲਾਂ ਪੈਸੇ ਲਵਾਂਗਾ, ਫਿਰ ਮੋਦੀ ਖਾਨਾ ਵਿੱਚ ਤੂੰ ਬੈਠੇਗਾ ਵੀ ਨਹੀਂ ਜਾ ਕੇ, ਤੂੰ ਕਦੀ ਸਾਨੂੰ ਰਿਸ਼ਵਤ ਨਹੀਂ ਦਿੱਤੀ। ਫਿਰ ਇੱਕ ਜਗ੍ਹਾ ਬੈਠ ਗਏ, 5 ਦਿਨ ਹਿਸਾਬ ਹੁੰਦਾ ਰਿਹਾ। ਜਾਦੂ ਰਾਏ ਨੇ ਕਈ ਉਡਾਉਣੀਆਂ ਪਾਈਆਂ, ਪਰ ਪਰਮੇਸ਼ਰ ਨਾਲ ਅਤੇ ਸੱਚ ਨਾਲ ਕੋਈ ਬਾਤ ਪੇਸ਼ ਨਹੀਂ ਜਾਂਦੀ। ਜੋ ਰੁਪਈਆ ਨਵਾਬ ਦੇ ਘਰੋਂ ਮਿਲਿਆ ਸੀ ਨਾ, ਸਾਰਾ ਲਿਖਵਾ ਲਿਆ। ਪਿੱਛੇ ਜੋ ਰੁਪਈਆ ਨਵਾਬ ਦੇ ਘਰ ਪਹੁੰਚਿਆ, ਉਹ ਵੀ ਲਿਖਵਾਤਾ। ਸਾਰਾ ਹਿਸਾਬ ਕਰਦਿਆਂ 5 ਦਿਨ ਬੀਤ ਗਏ ਤੇ ਹਿਸਾਬ ਕਰਦਿਆਂ ਜਦੋਂ ਹਿਸਾਬ ਪੂਰਾ ਹੋਇਆ ਨਾ, 321 ਰੁਪਈਏ ਗੁਰੂ ਨਾਨਕ ਜੀ ਦੇ ਵਾਧਾ ਨਿਕਲੇ। ਜਾਦੂ ਰਾਏ ਸ਼ਰਮਿੰਦਾ ਹੋ ਗਿਆ।
ਜੈ ਰਾਮ ਨੇ ਨਵਾਬ ਨੂੰ ਕਚਹਿਰੀ ਵਿੱਚ ਆ ਸਲਾਮ ਕੀਤਾ। ਨਵਾਬ ਨੇ ਆਖਿਆ, ਕਿਉਂ ਜੈ ਰਾਮ, ਹਿਸਾਬ ਹੋ ਗਿਆ? ਜੈ ਰਾਮ ਨੇ ਆਖਿਆ, ਨਵਾਬ ਸਲਾਮਤ, ਤੁਸੀਂ ਜਾਦੂ ਰਾਏ ਨੂੰ ਬੁਲਾਓ। ਨਵਾਬ ਨੇ ਜਾਦੂ ਰਾਏ ਨੂੰ ਬੁਲਾਇਆ। ਜਾਦੂ ਰਾਏ ਨੇ ਨਵਾਬ ਨੂੰ ਸਲਾਮ ਆਣ ਕੀਤਾ। ਨਵਾਬ ਨੇ ਆਖਿਆ, ਜਾਦੂ ਰਾਏ, ਹਿਸਾਬ ਹੋ ਗਿਆ? ਜਾਦੂ ਰਾਏ ਨੇ ਆਖਿਆ ਵੀ ਆਣ ਸਲਾਮ ਕੀਤੀ ਤੇ ਜਾਦੂ ਰਾਏ ਨੇ ਆਖਿਆ, ਨਵਾਬ ਸਲਾਮਤ, ਹਿਸਾਬ ਹੋ ਗਿਆ। ਨਵਾਬ ਨੇ ਪੁੱਛਿਆ, ਜਾਦੂ ਰਾਏ, ਕਿਵੇਂ ਹਿਸਾਬ ਹੋਇਆ? ਜਾਦੂ ਰਾਏ ਬੋਲਿਆ, ਨਵਾਬ ਸਲਾਮਤ, 321 ਰੁਪਈਏ ਨਾਨਕ ਜੀ ਦੇ ਜ਼ਿਆਦਾ ਆਪਦੀ ਤਰਫ ਸਰਕਾਰ ਚ ਆਏ ਨੇ। ਨਵਾਬ ਆਂਹਦਾ, ਅਰੇ ਜਾਦੂ ਰਾਏ, ਹਮਾਰੇ ਜਾਂ ਉਸਕੇ? ਜਾਦੂ ਰਾਏ ਆਂਹਦਾ, ਨਵਾਬ ਸਲਾਮਤ, ਨਾਨਕ ਦੇ ਸਰਕਾਰ ਨੇ ਦੇਣੇ ਨੇ। ਫਿਰ ਨਵਾਬ ਨੇ ਆਖਿਆ, ਜਾਦੂ ਰਾਏ, ਤੂੰ ਤਾਂ ਮੈਨੂੰ ਨਿੱਤ ਇਹੋ ਚੁਗਲੀਆਂ ਕਰਦਾ ਸੀ, ਆਣ ਕੇ ਰੋਜ਼ ਕਹਿੰਦਾ ਸੈਂ, ਨਾਨਕ ਤੁਹਾਡੀ ਹੱਟੀ ਲੁਟਾਉਂਦਾ, ਨਾਨਕ ਤੁਹਾਡਾ ਹੱਟ ਲੁਟਾਈ ਜਾਂਦਾ, ਐਵੇਂ ਆ ਕੇ ਚੁਗਲੀਆਂ ਕਰਦਾ ਸੀ। ਜਾਦੂ ਰਾਏ ਬੜਾ ਸ਼ਰਮਿੰਦਾ ਹੋਇਆ। ਲੋਕ ਵੀ ਇਹੋ ਕਹਿੰਦੇ ਜੋ ਨਾਨਕ ਤੁਮਾਰੇ ਪੈਸੇ ਲੁਟਾਉਂਦਾ, ਨਾਨਕ ਤੁਹਾਡੇ ਪੈਸੇ ਲੁਟਾਉਂਦਾ। ਜੈ ਰਾਮ ਨੇ ਅਰਜ਼ ਕੀਤੀ, ਹੇ ਨਵਾਬ ਸਲਾਮਤ, ਲੋਕ ਜਿਹੜੇ ਨਾ ਦੁਸ਼ਮਣੀ ਬੜੀ ਕਰਦੇ। ਨਵਾਬ ਨੇ ਆਖਿਆ, ਰੇ ਭਵਾਨੀ ਦਾਸ, ਭਵਾਨੀ ਦਾਸ ਜਿਹੜਾ ਉਹ ਖਜ਼ਾਨਚੀ ਹੈ, ਭਵਾਨੀ ਦਾਸ ਖਜ਼ਾਨਚੀ ਨੂੰ ਬੁਲਾਓ। ਭਵਾਨੀ ਦਾਸ ਖਜ਼ਾਨਚੀ ਆਇਆ ਤੇ ਨਵਾਬ ਜੀ ਆਖਦੇ, ਭਵਾਨੀ ਦਾਸ, ਨਾਨਕ ਦੇ ਪੈਸੇ ਜੋ ਵੀ ਵਧੇ ਨੇ ਨਾ, ਹੁਣੇ ਦਿਓ, 3000 ਰੁਪਈਆ ਹੋਰ ਦੇ ਦਿਓ। ਭਵਾਨੀ ਦਾਸ ਨੇ 321 ਰੁਪਏ ਪਿਛਲੇ ਦਿੱਤੇ, 3000 ਰੁਪਈਆ ਗੁਰੂ ਜੀ ਨੂੰ ਹੋਰ ਦਿੱਤਾ ਹੱਟੀ ਚਲਾਉਣ ਵਾਸਤੇ। ਗੁਰੂ ਨਾਨਕ ਜੀ ਥੈਲੀਆਂ ਲੈ ਕੇ ਘਰ ਨੂੰ ਆਏ। 321 ਰੁਪਈਏ ਹੱਟੀ ਉੱਤੇ ਬਾਬਾ ਜੀ ਲੈ ਗਏ, 3000 ਰੁਪਈਆ ਬੇਬੇ ਨਾਨਕੀ ਪਾਸ ਰੱਖਿਆ। ਜੈ ਰਾਮ ਬਹੁਤ ਖੁਸ਼ ਹੋਇਆ, ਮੁਬਾਰਕਾਂ ਮਿਲੀਆਂ। ਜੈ ਰਾਮ ਖੁਸ਼ੀ ਖੁਸ਼ੀ ਘਰ ਆਣ ਵੜਿਆ। ਅੱਗੋਂ ਨਾਨਕੀ ਨੇ ਪੁੱਛਿਆ, ਜੀ ਕਿਵੇਂ ਹਿਸਾਬ ਹੋਇਆ? ਜੈ ਰਾਮ ਆਂਹਦਾ, ਸੁਣ ਪਰਮੇਸ਼ਰ ਦੀ ਪਿਆਰੀਏ, ਮੈਂ ਬੜਾ ਹੈਰਾਨ ਆਂ। ਲੋਕ ਵੀ ਕਹਿੰਦੇ ਕਿ ਨਾਨਕ ਹੱਟੀ ਦੇ ਪੈਸੇ ਲੁਟਾਉਂਦਾ, ਹੱਟੀ ਦੇ ਪੈਸੇ ਲੁਟਾਉਂਦਾ, ਫਕੀਰ ਲਈ ਜਾਂਦੇ।
ਹਿਸਾਬ ਜਦੋਂ ਹੁੰਦਾ ਤੇ ਵਾਧਾ ਹੀ ਨਿਕਲਦਾ। ਨਾਨਕੀ ਜੀ ਆਂਹਦੇ, ਅੱਜ ਕਿਆ ਵਾਧਾ ਨਿਕਲਿਆ? ਜੈ ਰਾਮ ਆਂਹਦਾ, ਸੁਣ ਬੰਦੀ ਪਰਮੇਸ਼ਰ ਦੀ, 321 ਰੁਪਈਏ ਅੱਜ ਖਾਂਦਿਆਂ ਪੀਂਦਿਆਂ ਲੁਟਾਉਂਦਿਆਂ ਵਾਧਾ ਨਿਕਲੇ। ਨਾਨਕੀ ਆਂਹਦੇ, ਜੋ ਜੀ ਇਸ ਪਾਸੋਂ ਰਾਏ ਬੁਲਾਰ ਬਹੁਤ ਵਰਸਾਣਾ, ਇੰਨਾ ਹੋਰ ਕੋਈ ਨਹੀਂ ਵਰਸਾਇਆ, ਨਾ ਹੀ ਵਰਸਾਏਗਾ। ਜੈ ਰਾਮ ਆਂਹਦਾ, ਸੁਣ ਪਰਮੇਸ਼ਰ ਦੀ ਪਿਆਰੀ, ਰਾਏ ਇੱਕ ਵਰਸਾਉਣਾ, ਇਹਦੇ ਪਾਸੋਂ ਬਹੁਤ ਲੋਕ ਵਰਸਾਵੇ ਜਾਏਂਗੇ। ਨਾਨਕੀ ਜੈ ਰਾਮ ਦੇ ਕਹਿਣੇ ਕਰਕੇ ਬਹੁਤ ਖੁਸ਼ ਹੋਈ। ਗੁਰੂ ਨਾਨਕ ਜੀ ਫੇਰ ਮੋਦੀ ਖਾਨਾ ਲੱਗੇ ਕਰਨ। ਸੰਮਤ 1551, ਮਿਤੀ ਹਾੜ ਸੁਦੀ ਸੱਤਵੀਂ ਸਾਇਆ ਲਿਖਿਆ। ਬੇਬੇ ਨਾਨਕੀ ਨੇ ਆਪਣੇ ਘਰ ਵਿਦਾਈ ਕੀਤੀ ਤਲਵੰਡੀ। ਪਿਤਾ ਕਾਲੂ ਅਤੇ ਅੰਮਾ ਬੀਬੀ ਨੂੰ ਨਿਧੇ ਬ੍ਰਾਹਮਣ ਦੇ ਹੱਥ ਕੁੰਗੂ ਨਾਲ ਛਿੜਕ ਕੇ ਖੱਤ ਲਿਖ ਭੇਜਿਆ ਔਰ ਪਤਾਸੇ 5 ਰੁਪਈਏ ਰੋਕ ਤਲਵੰਡੀ ਕਾਲੂ ਦੇ ਘਰ ਭੇਜ ਦਿੱਤੇ। ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਜਿਨ੍ਹਾਂ ਤੇ ਬਾਰ-ਬਾਰ ਲੋਕ ਚੁਗਲੀਆਂ ਕਰਦੇ, ਕਿਉਂ ਚੁਗਲੀਆਂ ਕਰਨ ਵਾਲੇ ਦਾ ਇਹ ਕੰਮ ਹੈ, ਉਹਨੇ ਜਿੱਥੇ ਵੀ ਸਮਾਂ ਮਿਲਿਆ ਉੱਥੇ ਹੀ ਚੁਗਲੀ ਕਰਨੀ ਹੈ। ਤੇ ਗੁਰੂ ਨਾਨਕ ਸਾਹਿਬ ਜੀ ਜਦੋਂ ਵੀ ਹਿਸਾਬ ਕਰਦੇ ਤਾਂ ਨਵਾਬ ਦੌਲਤ ਖਾਂ ਲੋਧੀ ਦੇ ਮੋਦੀ ਖਾਨੇ ਦਾ ਤੇ ਮਹਾਰਾਜ ਜੀ ਦਾ ਕੁਝ ਵਾਧਾ ਹੀ ਨਿਕਲਦਾ। ਇਸ ਤਰ੍ਹਾਂ ਮਹਾਰਾਜ ਜੀ ਭੁੱਖੇ ਸਾਧੂਆਂ ਨੂੰ, ਜੋ ਵੀ ਆਉਂਦਾ ਦੁਕਾਨ ਤੇ, ਜੋ ਵੀ ਹੱਟ ਤੇ ਆਉਂਦਾ, ਸਾਰਿਆਂ ਦੀਆਂ ਮਨਸ਼ਾ ਪੂਰੀਆਂ ਕਰਦੇ। ਸਰਕਾਰ ਦੀ ਤਰਫੋਂ ਜੋ ਵੀ ਕਿਸੇ ਨੂੰ ਮਿਲਦਾ, ਜੇ ਕਿਸੇ ਨੂੰ 5 ਕਿਲੋ ਮਿਲਦਾ ਤੇ ਮਹਾਰਾਜ ਜੀ 5.5 ਕਿਲੋ ਤੋਲ ਕੇ ਦਿੰਦੇ। ਇਸ ਤਰ੍ਹਾਂ ਮਹਾਰਾਜ ਦੀ ਉਸਤਤ ਹਰ ਥਾਂ ਹੋਣ ਲੱਗੀ। ਸਾਰੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਚਾਰਨ ਕਰਦੇ। ਤੇ ਮਹਾਰਾਜ ਜੀ ਸੰਗਤ ਨੂੰ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਕਰਦੇ।